ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਸਵਾਗਤ ਹੈ ਆਪਣਾ ਨਵੀਂ ਵੀਡੀਓ 'ਚ। ਤੇ ਅੱਜ ਆਪਣਾ ਭਰਾ ਲਿਆ ਮਸ਼ੀਨ ਮੱਕੀ ਵਾਲੀ ਤੇ ਚਲਾ ਚਲੂ ਕੇ ਵੇਹਣੇ ਆ ਟੈਸਟ ਕਰਕੇ ਕੀ ਸਮਾਚਾਰ ਬਣਦਾ। ਦਿਖਾਉਣੇ ਆ ਬਾਈ ਫੁੱਲ ਵੀਡੀਓ, ਜੁੜੇ ਰਹੋ ਨਾਲ। ਬਾਹਲੇ ਕਾਹਲੇ ਆ ਓਏ, ਘਰੋਂ ਹੀ ਝੜ ਕੇ ਲਿਆਏ ਆ ਬੰਦਾ ਤੇਰਾ। ਲਓ ਵੀ ਬਾਬਿਓ, ਲੈ ਕੇ ਰੱਬ ਦਾ ਨਾਂ, ਸੱਚੇ ਪਾਤਸ਼ਾਹ ਵਾਹਿਗੁਰੂ ਦਾ, ਤੇ ਕਾਸ ਲਿਆ ਪਰਨਾਲਾ ਪਰਨੂਲਾ, ਓਕੇ ਕਰਤਾ ਜਮਾ। ਮੱਕੀ ਦਾ ਇਹ ਕੱਚੀ ਆ ਯਾਰ, ਆਪਾਂ ਚਲਾ ਕੇ ਹੀ ਵੇਖਣੀ ਆ। ਕੱਲ ਨੂੰ ਹੋਰ ਤੇ ਚਲਾਉਣੀ ਸੀ, ਪਹਿਲਾਂ ਆਪਦੇ ਪਤਾ ਲੱਗ ਜੇ। ਆਹ ਪੁੱਠੇ ਪੰਗੇ ਪਏ ਢਾ ਪਾ ਪਾ। ਆਹ ਕਮਲਾ ਹੋਇਆ।
ਇੱਥੋਂ ਚੰਗੀ ਆ ਲੱਗੀ ਸੰਗ ਦੇ ਭੈਣ। ਉਹ ਵਾਰ ਚੰਗਾ ਤੇ ਮਾੜੀ ਰਹੀ ਉਧਰ।
ਬਾਈ ਹਜੇ ਚਲਾਈ ਸੀ, ਵਾਹਿਗੁਰੂ ਦੀ ਕਿਰਪਾ ਨਾਲ ਅਚਾਰ ਬਹੁਤ ਬਰੀਕ ਕੱਢਿਆ। ਵਧੀਆ, ਬਾਕੀ ਹਨਾ ਹੌਲੀ ਹੌਲੀ ਕਰਦੇ ਆ ਸੈੱਟ। ਮੱਕੀ ਜਮੇ ਕੱਚੀ ਐ ਤਾਂ ਯਾਰ, ਮੱਕੀ ਲੈਂਦੀ ਆ ਘੱਟੋ ਘੱਟ ਨਾ ਤਾਂ 10 ਦਿਨ ਤਾਂ ਲਊ ਲਊ ਬਈ ਹਜੇ।